ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ।
ਤੇ ਸੰਨੀ ਲਾ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਦੇਖ ਪੁੱਠੇ ਕੰਮ ਕਰਦਾ। ਟਾਈਮ ਹੋ ਗਿਆ ਤਿੰਨ ਵਜੇ, ਸਵਾ ਤਿੰਨ ਹੋ ਗਏ। ਦਿਨ ਹੈਗਾ ਅੱਜ ਸ਼ਨੀਵਾਰ ਦਾ। ਦੇਖੋ ਜੋਤ ਪੁੱਠੇ ਕੰਮ ਕਰਦਾ। ਕੱਟੇ ਨੂੰ ਰਾ ਖੋਲ ਲਿਆ। ਉਹ ਮੈਂ ਇਸ ਤੜਾਈ ਜਾਂਦੀ ਹੈਗੀ। ਕੀ ਕਰਾਏਗਾ ਤੂੰ ਰਾ? ਉਹ ਡਰੀ ਜਾਂਦਾ, ਆਉਂਦਾ ਨਹੀਂ ਇੱਧਰ ਨੂੰ।
ਓਏ ਭੂਰ
ਨਾ ਪੁੱਤ, ਉੱਤੇ ਨਾ ਬੈਠ, ਨਿਆਣਾ ਵਿਚਾਰਾ।
ਆ ਘੋੜਿਆ।
ਦੇਖ ਉੱਤੇ ਬਹਿ ਗਿਆ। ਇਹੋ ਜਿਹੇ ਕੰਮ ਕਰਾ ਲੈ ਤੋ ਵਿਹਲੇ ਜੇ ਕਿਸੇ ਕੰਮ ਨੂੰ ਕਹਦੇ, ਕਹਦੂ ਮੈਥੋਂ ਨਹੀਂ ਹੁੰਦਾ।
ਆ ਕੀ ਆ?
ਓਹੋ, ਉਹਨੇ ਨਾ ਚੜਾ ਲਓ ਬਰਾਂਡੇ ਚ ਅੰਦਰ।
ਚੱਕ ਉਹ ਦੂਜੇ ਲਿਆ ਇਹਨਾਂ ਨੇ ਦੋਵਾਂ ਨੂੰ ਇਕੱਠੇ ਜੋੜਾ।
ਉਹ ਵੀ ਉਹੋ ਜਿਹਾ ਹੋ ਜਾਂਦਾ ਨਾਲ ਹੀ ਪਿਓ ਵੀ।
ਇੱਧਰ ਆ ਜਾ। ਇਹ ਨਾ ਬੀਜ ਚ ਡੱਕਿਆ ਕਿਤੇ ਨਾ, ਫੇਰ ਇਹਨਾਂ ਦੀਆਂ ਲੱਤਾਂ ਆਈਆਂ ਹੋ ਜਾਣਾ, ਲੱਤਾਂ ਆਈਆਂ ਹੋ ਗਈਆਂ, ਇਹਨਾਂ ਨੂੰ ਤੁਰਨਾ ਨਹੀਂ ਆਉਂਦਾ।
ਤੁਰੇ ਹੀ ਨਹੀਂ ਵਿਚਾਰੇ ਹੈਗੇ ਜਦੋਂ।
ਡਰ ਕੇ ਜੇ ਤੁਰਦੇ ਨੇ।
ਲੈ ਉਹ ਦੂਜੇ ਨੂੰ ਖੋਲ ਲਿਆ ਆ ਕਮਲੇ।
ਹਾਂ, ਨਹੀਂ ਪਈ ਜਾਂਦੇ ਤੁਰਨਾ ਦੱਸਿਆ ਨਹੀਂ।
ਮੈਂ ਸਭ ਖੋਲ ਲਿਆ।
ਕਿੱਥੇ ਲੈ ਕੇ ਜਾਓਗੇ ਗਾਂ? ਪੁੱਤ ਬੰਨ ਦੇ।
ਮੈਂ ਰੂਬੀ ਲਿਆ।
ਲੈ ਹੁਣ ਰੂਬੀ ਲਿਆ, ਗਾਹ ਪਵਾ ਲਓ ਵਿਹੜੇ 'ਚ। ਲੈ ਦੋਨਾਂ ਨੂੰ ਖੋਲੀ ਫਿਰਦਾ।
ਨਹੀਂ, ਮੈਂ ਰੂਬੀ ਖੋਲ ਕੇ
ਨਹੀਂ, ਉਹ ਤਾਂ ਪਹਿਲੀ ਭੌਂਕੀ ਜਾਂਦੀ ਇਹਨਾਂ ਨੂੰ। ਉਹ ਐ ਭੌਂਕਦੀ ਵੀ ਇੱਧਰ ਕੀ ਕਰਨ ਆ ਗਏ ਅੱਜ ਇਹ। ਹਟ ਜਾ, ਬਹਿ ਜਾ ਰੂਬੀ, ਕੁਛ ਨਹੀਂ ਕਹਿੰਦੇ ਤੈਨੂੰ।
ਮੈਂ ਰੂਬੀ ਲਿਆਉਣਾ, ਮੈਂ ਫੜੀ
ਨਾ, ਮੈਨੂੰ ਨਹੀਂ ਪਤਾ। ਓਹੋ, ਉਹ ਜਾਂਦੇ ਨੇ, ਉਹ ਮਿੱਟੀ ਪੱਟਣਗੇ ਡੱਗ ਵਾਲੀ ਜਿਹੜੀ ਆ। ਬੰਨਿਆ ਰੂਬੀ ਨੂੰ ਖੋਲ ਲਿਆ ਨਾਲ। ਪਹਿਲਾਂ ਤਾਂ ਭੌਂਕੀ ਜਾਂਦੀ ਸੀ ਪਿੰਜਰੇ 'ਚ ਬੈਠੀ, ਤੇ ਕੀ ਹੁਣ ਮੋਜਾ ਕਰਨ ਲੱਗ ਗਈ ਉਹਨਾਂ ਦਾ ਕੋਲੇ ਆਏ ਨਾ।
ਤੇ ਬਈ ਇਹਨਾਂ
ਖੜੇ ਰਹਿਣੇ
ਹਟ ਜਾ ਪੁੱਤ, ਉੱਥੇ ਹੀ ਖੜ ਗਿਆ ਦੇਖੀ।
ਉਹਦੇ ਬੈਠ ਡੱਬਾ।
ਜਾਂ ਬੰਨਿਆ ਇਹਨਾਂ ਨੂੰ।
ਉਹ ਪੱਟੇ ਹੋ ਜਾਏਗਾ ਅੰਦਰ।
ਬੈਠੀ ਆ, ਡਿੱਗ ਪੂਗੀ ਉਹ।
ਦਾਦੀ, ਰੂਬੀ ਉੱਤੇ ਚੜ।
ਬੈਠੀ ਆ ਮੌਜ ਨਾਲ, ਇਹ ਵੀ ਨਾ ਖੜੇ ਨੇ ਵੀ ਹਿਲਦੇ ਨਹੀਂ।
ਉਹਦਾ ਫੂਲ ਚੱਕੀ ਖੜਾ ਦੂਜਾ।
ਕਿਉਂ ਵੇ ਇੱਧਰ ਆਏਗਾ ਜੀ ਤੁਸੀਂ? ਮਿੱਟੀ ਖਾ ਕੇ ਹਟਿਆ ਤਾਂ ਦੇਖੀ ਕਿਵੇਂ ਲਬੇੜਿਆ ਮੂੰਹ ਇਹਨੇ।
ਆਜੋ ਭਾਈ, ਤੁਸੀਂ ਤਾਂ ਹਲਦੀ ਨਹੀਂ ਕਿੱਥੇ ਖੜਾ ਤੇ ਉਹ ਤਾਂ ਵਧੀਆ ਨੇ ਉਹ ਸਾਡੇ। ਆਜੋ ਤੇ ਸਾਹਮਣੇ।
ਲੈ ਹੁਣ ਜਾਂਦੇ ਨਹੀਂ ਉਧਰ ਨੂੰ। ਮਿਰਚਾਂ ਦਾ ਬੂਟਾ ਤਾਂ ਹੁਣ ਉਹ ਵੀ ਪੱਟਣ ਵਾਲਾ, ਉਹ ਤਾਂ ਵਾਲਾ ਹੋਇਆ ਪਿਆ, ਉਹਨੂੰ ਨਹੀਂ ਕੁਛ ਲੱਗਦਾ ਹੁਣ। ਰੂਬੀ ਉਰਾਂ ਆ ਗਏ ਨਹੀਂ ਕੱਟੇ।
ਤੇਰੇ ਫਰੈਂਡ ਆ।
ਭੌਂਕਦੀ ਸੀ ਪਹਿਲਾਂ, ਬਾਲਾ ਮੋਹ ਕਰਦੀ ਹੈ ਇਹਨਾਂ ਦਾ ਤਾਂ। ਆਥਣੇ ਜਦੋਂ ਸ਼ਾਮ ਨੂੰ ਨਾ ਇਹਦੀ ਆਹ ਲਾਉਂਦੇ ਹਾਂ ਅਸੀਂ ਸੰਗਲੀ, ਰਾਤ ਨੂੰ ਜਮਾ ਖੁੱਲੀ ਹੁੰਦੀ ਆ ਇਹ, ਉਹਨਾਂ ਕੋਲੇ ਜਾ ਕੇ ਵਿਚਾਲੇ ਖੜ ਜਾਂਦੀ ਦੋਨਾਂ ਦੇ ਕੋਲੇ, ਇਕੱਠੇ ਬੰਨੇ ਹੁੰਦੇ ਨੇਗੇ ਤੇ ਪਿਆਰ ਜਿਹਾ ਕਰਦੀ ਆ ਉਹਨਾਂ ਨਾਲ, ਕੁਛ ਨਹੀਂ
ਮੀਂਹ ਚ ਨਾ ਪਾਉਣੇ ਸੀ ਇਹ।
ਆਹ ਦੋ ਪਾ ਲਈ ਮੈਂ ਮੈਂ ਸਾਰੀ ਕੋਲੋਂ ਹਟ ਜਾਣਗੀਆਂ ਦੋਵੇਂ।
ਕਹਿੰਦੀ ਉਹਨਾਂ ਨੂੰ।
ਖੜਦਾ
ਪਾਉਣੀ ਆ। ਅੱਜ ਵੀ ਆਪਣੇ ਬਹੁਤ ਮੀਂਹ ਆਇਆ ਜੀ ਹਨਾ, ਐਂ ਲੱਗਦਾ ਸੀਗਾ ਵੀ ਹਟ ਗਿਆ। ਜਦੋਂ ਸਵੇਰੇ ਅੱਜ ਬਹੁਤ ਧੁੱਪ ਨਿਕਲੀ, ਐਂ ਲੱਗਦਾ ਸੀ ਵੀ ਹੁਣ ਨਹੀਂ ਆਉਂਦਾ, ਕੀ ਕਰੀਏ ਹਨਾ, ਇੱਥੇ ਤਾਂ ਜਮੀ ਖਹਿੜਾ ਹੀ ਨਹੀਂ ਛੱਡਦਾ ਰੱਬ। ਹੁਣ ਫੇਰ ਕਾਲਾ ਹੋ ਰਿਹਾ ਹੈਗਾ, ਦੋ ਵਾਰੀ ਪੈ ਹਟਿਆ ਦਿਨ 'ਚ, ਝੁੱਟੀਆਂ ਲੈ ਲੈ ਕੇ ਆਉਂਦਾ ਹੈਗਾ।
ਲਓ ਜੀ, ਆ ਜਾਓ ਹੈ।
ਹੁਣ ਫੇਰ ਕਾਲਾ ਹੋ ਰਿਹਾ ਰੱਬ। ਤਿੰਨ, ਸਵਾ ਤਿੰਨ, ਸਾਢੇ ਤਿੰਨ ਹੋ ਗਏ।
ਰੂਬੀ, ਤੂੰ ਕੀ ਦੇਖਦੀ ਹੈ?
ਇੱਕ ਵਾਰੀ ਆਇਆ ਆਪਣੇ ਗਿਆਰਾਂ ਕੁ ਵਜੇ, ਫੇਰ ਆਇਆ ਸੀਗਾ ਬਾਰਾਂ ਇੱਕ ਵਜੇ। ਹਟ ਹਟ ਕੇ ਆਈ ਜਾਂਦਾ ਗਾ। ਹੁਣ ਤਾਂ ਬੇਵਾਹ ਹੋਈ ਪਈ ਹੈਗੀ, ਜਮੀ ਨਾ ਆਵੇ ਹੁਣ ਤਾਂ।
ਲੈ ਜੀ, ਇਹਨਾਂ 'ਚ ਇੱਕ ਕੱਟੀ ਹੋਈ।
ਹੋਰ ਨਾਲ ਕੀ ਲੱਗਿਆ?
ਮੈਂ ਕਿਹਾ ਜੀ, ਇਹਨਾਂ 'ਚ ਇੱਕ ਕੱਟੀ ਹੋਈ।
ਔਰ ਇੱਕ ਤਾਂ ਕੱਟੀ ਬਣ ਕੇ ਆ ਜਾਂਦਾ।
ਉਹ ਪਰਲਾ ਬਣ ਕੇ ਆਇਆ, ਉਹ ਕਿੰਨਾ।
ਲਓ ਜੀ, ਹਰਮਨ ਦਾ ਡੈਡੀ ਲਾਈ ਜਾਂਦਾ ਗਾ ਸੰਨੀ। ਹੁਣ ਸਾਢੇ ਕੁ ਤਿੰਨ ਵਜੇ ਕੱਖ ਪਾਉਣੇ ਹੁੰਦੇ ਹੈਗੇ ਆਪਾਂ, ਠੰਡ ਕਰਕੇ ਹੈ ਨਾ। ਚਲੋ ਪਸ਼ੂਆਂ ਨੂੰ ਤਾਂ ਹੁਣ ਠੀਕ ਆ, ਗਰਮੀ ਜਿਹੀ ਨਹੀਂ ਲੱਗਦੀ ਵਧੀਆ। ਪੱਖੇ ਵੀ ਆਪਾਂ ਬੰਦ ਕਰੇ ਪਏ ਸੀ ਅੱਜ ਤਾਂ, ਸਵੇਰ ਦਾ ਬਹੁਤ ਮੌਸਮ ਉਹ ਹੈਗਾ, ਗਰਮੀ ਨਹੀਂ ਹੈਗੀ। ਤੇ ਹੁਣ ਉੱਠੀਆਂ ਨੇ ਮੱਝਾਂ ਵੀ, ਬੈਠੀਆਂ ਰਹਿੰਦੀਆਂ ਨੇ ਵਧੀਆ। ਸਾਢੇ ਤਿੰਨ ਵਜੇ ਕੱਖ ਪਾਉਣੇ ਹੁੰਦੇ ਆਪਾਂ, ਸਾਢੇ ਤਿੰਨ ਹੋ ਗਏ। ਮੈਂ ਭਰਦੀ ਹਾਂ ਹੁਣ ਗੋਹੇ ਦਾ ਬੱਠਲ, ਫਿਰ ਮੈਂ ਨਾਲ ਦੀ ਨਾਲ ਸਿੱਟੇ ਆਉਣੀ ਹੁੰਦੀ ਆ। ਚੱਲ ਹੁਣ ਤਾਂ ਇਹ ਚੁਕਾ ਦਿੰਦੇ ਆ ਹਨਾ ਬੱਠਲ ਭਰ ਕੇ।
ਜਦੋਂ ਜਫਾ ਪਾ ਦੇ
ਬੰਨ ਦੇ ਪੁੱਤ ਹੁਣ। ਆ ਤਾਂ ਪਾਣੀ ਪੀ ਲੱਗ ਗਿਆ ਪੀਣ ਢੋਲ ਚ, ਦੇਖੀ ਪਾਣੀ ਪੀਊਗਾ।
ਬੰਨਿਆ ਖੜੇ ਰਹਿੰਦੇ ਕੁੱਤੇ।
ਉਹ ਤਾਂ ਨੇੜੇ ਕਰਦੇ ਹੋਰ ਉਹਨੂੰ ਢੋਲ ਦੇ, ਉਹਨੂੰ ਪਾਣੀ ਪੀ ਲੂ।
ਹਾਏ, ਉੱਡਣ ਲੱਗ ਗਿਆ।
ਉਹ ਤਾਂ ਆਉਂਦਾ, ਹੁਣ ਤਾਂ ਪੀਣਾ ਤਾਂ ਹਜੇ ਸਿੱਖਿਆ ਨਹੀਂ ਆ, ਹਜੇ ਪਾਣੀ ਪੀਣ ਸਿੱਖਿਆ ਨਹੀਂ, ਮੂੰਹ 'ਚ ਲਾ ਕੇ ਹਟ ਜਾਂਦਾ ਪਾਣੀ ਨੂੰ। ਨਾ
ਉੱਡ ਲਿਆ ਸੀ ਪਹਿਲਾਂ।
ਉਹਨੂੰ ਗਾਹਾਂ ਕਰਦੇ ਢੋਲ ਦੇ ਨੇੜੇ, ਜੋ ਤਾਂ ਪੀਊਗਾ ਦੇਖੀ।
ਆਟਾ ਪਾ ਕੇ ਉਹਨੂੰ ਗੁੜ ਦੇਣਾ ਨਹੀਂ, ਉਹਦੇ ਤੇ ਘਿਓ ਅੜਿਆ ਤੈਨੂੰ ਵੱਡੇ ਨੂੰ।
ਹੈਂ? ਹਾਂ, ਨਹੀਂ ਨਹੀਂ, ਵੱਡਾ ਤਾਂ ਵਧੀਆ ਕਰਦਾ ਉਹ ਕੱਖਾਂ ਦਾ, ਉਹਨੂੰ ਛੋਟੇ ਨੂੰ ਗੁੜ ਦੇਣ ਵਾਲਾ। ਮੈਂ ਹੀ ਦੇਊ, ਮੇਰੇ ਬਿਨਾਂ ਕੋਈ ਨਹੀਂ ਦਿੰਦਾ।
ਮੇਰਾ ਬਾਤ
ਹੈਂ?
ਬਾਤ
ਇਹ ਚਕਾ
ਫੇਰ ਆ ਗਈਆਂ ਕਣੀਆਂ।
ਕਣੀਆਂ ਫੇਰ ਆ ਗਈਆਂ ਜੀ ਆਪਣੇ, ਗੱਜੀ ਜਾਂਦਾ ਰੱਬ, ਪਤਾ ਨਹੀਂ ਕਿੰਨਾ ਖਾਊਗਾ
ਲੈ।
ਐਤਕੀ ਤਾਂ, ਪਤਾ ਨਹੀਂ ਕਦੋਂ ਹਟੂਗਾ।
ਪੰਡੀਆਂ ਖਾਂਦਾ ਹੁਣ ਫਿਰ ਕੱਖ ਖਾ ਲਾ।
ਇੱਥੋਂ ਉਤਰਨ ਵਾਲਾ ਔਖਾ। ਲਓ ਜੀ, ਟਾਈਮ ਹੋ ਗਿਆ ਪੌਣੇ ਅੱਠ ਦਾ। ਰੋਟੀ ਤਾਂ ਮੈਂ ਖਾ ਲਈ ਸੀਗੀ ਸਵਾ ਕੁ ਸੱਤ ਵਜੇ, ਬਾਕੀ ਸਾਰਿਆਂ ਨੇ ਪਹਿਲਾਂ ਖਾ ਲਈ ਸੀ, ਮੈਂ ਬਾਅਦ ਚ ਖਾ ਲਈ ਸੀਗੀ। ਤੇ ਨਾ ਮੈਂ ਰੋਟੀ ਖਾ ਕੇ ਉੱਥੇ ਬੈਠੀ ਨਾ ਫੋਨ ਜਾਂ ਦੇਖੀ ਗਈ ਬਸ ਹਨਾ, ਜਿਹੜੀਆਂ ਖਬਰਾਂ ਜਿਹੀਆਂ ਆਈ ਜਾਂਦੀਆਂ ਰਹਿੰਦੀਆਂ ਨੇ ਹਨਾ ਪੰਜਾਬ ਦੇ ਮਾੜੇ ਹਾਲਾਤਾਂ ਦੀਆਂ, ਬਸ ਇਹ ਦੇਖੀ ਗਈ ਮੈਂ। ਬਹੁਤ ਆਉਂਦੀਆਂ ਨੇ ਹੁਣ ਤਾਂ, ਹੋਰ ਤਾਂ ਕੁਛ ਫੋਨ ਤੇ ਆਉਂਦਾ ਹੀ ਨਹੀਂਗਾ, ਕੀ ਆ ਰਹੀਆਂ ਨੇ। ਤੇ ਹੋਰ ਕੁਝ ਦੇਖਣ ਨੂੰ ਵੀ ਜੀ ਨਹੀਂ ਕਰਦਾ ਹਨਾ। ਆਪਾਂ ਜਿਹੜੀਆਂ ਵੀਡੀਓ ਬਲੌਗ ਪਾਉਂਦੇ ਆਂਗੇ, ਇਹ ਵੀ ਹੁਣ ਤਾਂ ਬਣਾਉਣ ਨੂੰ ਜੀ ਨਹੀਂ ਕਰਦਾ ਹੈਗਾ ਪੰਜਾਬ ਦੇ ਹਾਲਾਤ ਦੇਖ ਕੇ। ਬਸ ਇੱਕ ਐਂ ਬਣਾਉਣੇ ਪੈਂਦੇ ਆ ਹਨਾ, ਵੀ ਫਿਰ ਜਮੀ ਵਿਊ ਟੁੱਟ ਜਾਂਦੇ ਆ।
ਆਪਣਾ ਕੜੀ ਲਾਏ ਕੜੀ।
ਜਿੰਨਾ ਕੁ ਆਪਾਂ ਚੈਨਲ ਆਪਣਾ ਖੜਾ ਕਰਿਆ ਗਾ ਵੀ ਉਸ ਤੋਂ ਵੀ ਫਿਰ ਜ਼ਿਆਦੇ ਵਿਊ ਆਪਣੇ ਘੱਟ ਜਾਣਗੇ। ਤੇ ਹੁਣ ਮੈਂ ਤੇ ਪੌਣੇ ਅੱਠ ਕਰ ਲਏ ਮੈਂ ਉੱਥੇ ਫੋਨ ਦੇਖਦੀ ਦੇਖਦੀ ਨੇ। ਮੈਂ ਹੁਣ ਬਣਾਉਣੀ ਹੈਗੀ ਦੁੱਧ ਗਰਮ ਧਰਿਆ ਆਪਾਂ ਪੀਣ ਵਾਲਾ, ਇਹ 'ਚ ਹੀ ਕੱਢ ਲਾਂਗੇ ਆਪਾਂ ਦੁੱਧ ਨੂੰ ਫੁੜ ਕੇ ਜਦੋਂ ਵਾਰੀ ਆ ਗਈ। ਪਹਿਲਾਂ ਅੱਜ ਮੇਰਾ ਦੁੱਧ ਨਿਕਲ ਗਿਆ ਜਿਹੜਾ ਰਿੜਕਣੇ 'ਚ ਪਾਇਆ ਸੀਗਾ ਨਾ ਮੈਂ ਗਰਮ ਕਰਕੇ, ਉਹ ਦੁੱਧ ਮੇਰਾ ਅੱਜ ਨਿਕਲ ਗਿਆ। ਤੇ ਸਬਜ਼ੀ ਬਣਾਈ ਸੀਗੀ ਅੱਜ ਆਪਾਂ ਕੱਲੇ ਆਲੂਆਂ ਦੀ, ਸੰਘਣੀ ਸੰਘਣੀ ਤਰੀ ਬਣੀ ਵਧੀਆ। ਆਪਾਂ ਲਸਣ ਲੁਸਣ ਪਾ ਕੇ ਸਬਜ਼ੀ ਬਣਾਈ ਸੀਗੀ, ਬਹੁਤ ਵਧੀਆ ਬਣੀ। ਤੇ ਸਬਜ਼ੀ ਵਾਲਿਆਂ ਕੋਲੇ ਵੀ ਹੁਣ ਸਬਜ਼ੀ ਨਹੀਂ ਹੁੰਦੀ ਹੈ ਨਾ, ਆਲੂ ਤੇ ਜਾਂ ਗਾਜਰਾਂ ਬਸ ਸਟੋਰ ਵਾਲੀ ਸਬਜ਼ੀ ਹੁੰਦੀ ਹੈਗੀ। ਕੱਦੂ ਤੋਰੀਆਂ ਵਗੈਰਾ ਤਾਂ ਹੁਣ ਲੱਗਣੋਂ ਹੀ ਹਟ ਗਈਆਂ ਤੇ ਆਪਣੇ ਖੇਤ ਵੀ ਲੱਗਣੋਂ ਹਟ ਗਏ, ਤੇ ਉਹ ਵੀ ਹੁਣ ਕਿੱਥੋਂ ਲੈ ਕੇ ਆਉਣ ਹਨਾ, ਪਾਣੀ ਨੇ ਸਾਰਾ ਕੁਝ ਖਤਮ ਕਰਤਾ। ਤੇ ਬਸ ਸਟੋਰਾਂ ਵਾਲੀ ਸਬਜ਼ੀ ਹੁੰਦੀ ਹੈਗੀ। ਅੱਜ ਫਿਰ ਆਪਾਂ ਆਲੂ ਹੀ ਲੈਤੇ, ਆਲੂ ਬਣਾਏ। ਤੇ ਇੱਧਰ ਮੇਰੇ ਭਾਂਡੇ ਹਜੇ ਪਏ ਨੇ ਸਾਰੇ। ਹੁਣ ਮੈਂ ਦੁੱਧ ਗਰਮ ਕਰਕੇ ਤੇ ਉਹ ਸਾਰੇ ਭਾਂਡੇ ਚੱਕ ਕੇ ਤਾਹਾਂ ਲਾ ਦੂੰਗੀ ਤੇ ਭਾਂਡੇ ਫਿਰ ਮਾਂਜ ਦੂੰਗੀ। ਦੁੱਧ ਗਰਮ ਹੋ ਜੇ ਤੇ ਵੀਡੀਓ the and ਆਪਾਂ ਇੱਥੇ ਹੀ ਕਰ ਦਿਆਂਗੇ ਤੇ ਮਿਲਾਂਗੇ ਜੀ ਕਿਸੇ ਹੋਰ ਵੀਡੀਓ ਨਾਲ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।